ਆ ਬਾਈ ਇਹ?
ਇਹ ਨਕੋਦਰ ਵਾਲਾ ਰੋਡ ਆ ਬਾਈ, ਜਗਰਾਉਂ।
ਇਹ ਨਕੋਦਰ ਤੋਂ ਜਗਰਾਵਾਂ। ਦੇਖੋ, ਪੰਜਾਬ ਦਾ ਮੁੱਖ ਮੰਤਰੀ ਜਾਂ ਪੰਜਾਬ ਦੀ ਸਰਕਾਰ, ਇਹ ਰੋਜ਼ ਹੀ ਦੂਜੇ ਤੀਜੇ ਦਿਨ ਡਰਾਮੇ ਹੁੰਦੇ ਨੇ ਕਿ ਟੋਲ ਪਲਾਜ਼ੇ ਬੰਦ ਕਰਤੇ, ਟੋਲ ਪਲਾਜ਼ੇ ਬੰਦ ਕਰਤੇ। ਆ ਜਿਹੜਾ ਕਿ ਸ਼ਰੇਆਮ ਇੱਥੇ ਧੱਕਾ ਹੋ ਰਿਹਾ, ਤੁਹਾਨੂੰ ਸਾਹਮਣੇ ਆਹ ਟੋਲ ਦੇਖ ਲਓ, ਜਿਹੜਾ ਆਹ ਟੋਲ ਲੱਗਿਆ। ਨਾ ਤਾਂ ਇੱਥੇ ਕੋਈ ਫਾਸਟੈਗ ਚੱਲਦਾ, ਨਾ ਕੋਈ ਹੋਰ ਚੱਲਦਾ। ਇੰਨਾ ਲੋਕਾਂ ਨਾਲ ਇੱਥੇ ਧੱਕਾ ਹੁੰਦਾ ਹੈ। ਤੁਸੀਂ ਇਹ ਦੇਖ ਲਓ, ਜਿਹੜੀ ਸੜਕ ਹੈ, ਹਜ਼ਾਰ ਥਾਂ ਤੋਂ ਜਿਹੜੀ ਸੜਕ ਟੁੱਟੀ ਪਈ ਹੈ, ਸਿੰਗਲ ਸੜਕ ਹੈ, ਸਿੰਗਲ ਸੜਕ ਦੇ ਉੱਪਰ ਟੋਲ ਪਲਾਜ਼ਾ ਲਾਇਆ ਹੋਇਆ ਹੈ। ਮੈਂ ਲੋਕਾਂ ਦਾ ਇੱਥੋਂ ਦਾ ਹੈਰਾਨ ਮੰਨਦਾ, ਇੱਥੋਂ ਦੇ ਲੋਕਾਂ ਦਾ ਵੀ ਇਹ ਇਹ ਜਿਹੜੀ ਆਵਾਜ਼ ਕਿਉਂ ਨਹੀਂ ਉਠਾ ਰਹੇ? ਕਿਹੜਾ ਇਲਾਕਾ ਬਈ ਆ, ਪਿੰਡ ਕਿਹੜੇ ਨੇ ਇੱਥੇ ਲਵੇ ਲਵੇ?
ਇਹ ਸਿੱਧਵਾਂ ਬੇਟ ਤੋਂ ਬਈ ਆਪਣੇ ਮਹਿਤਪੁਰ ਦੇ ਵਿੱਚ ਵਾਲੇ ਪਿੰਡ ਆ ਜਾਂਦੇ।
ਸਿੱਧਵਾਂ ਬੇਟ। ਮ- ਮਹਿਤਪੁਰ ਹੈ।
ਹਾਂ ਬਈ।
ਆ ਨਾਲ ਕਿਹੜਾ ਪਿੰਡ ਆ ਇੱਥੇ ਜਿਹੜਾ ਟੋਲ ਲੱਗਿਆ ਹੋਇਆ ਆ? ਸੰਗੋਵਾਲ ਹੀ ਸੀਗਾ ਇੱਧਰ ਦਾ?
ਹਾਂ, ਸੰਗੋਵਾਲ ਬਾਈ।
ਸੰਗੋਵਾਲ ਤੋਂ ਆ ਹੁਣ ਕਿਹੜਾ ਹੋਊਗਾ ਇੱਥੇ ਅੱਗੇ?
ਇਦੂਗਾ ਬਾਈ ਸਿੱਧਵਾਂ ਆ ਜਾਣਾ।
ਸਿੱਧਵਾਂ। ਦੇਖੋ, ਆ ਮੈਂ ਹੈਰਾਨ ਆ, ਉਹ ਵੈਸੇ ਝੰਡਾ ਦਾ ਲਾਈ ਫਿਰਦੇ ਨੇ ਮੂਹਰੇ ਕਿਸਾਨ ਕਿਸਾਨੀ ਦਾ ਹਨਾ, ਪਰ ਇਹ ਇਹ ਦੇਖੋ, ਸਿੰਗਲ ਜਿਹੜਾ ਪ- ਰੋਡਾਂ ਦੇ ਉੱਪਰ ਟੋਲ ਲੱਗੇ ਪਏ ਨੇ। ਮੈਂ ਤੁਹਾਨੂੰ ਅੱਗੇ ਸੜਕ ਵੀ ਦਿਖਾ ਦਿੰਦਾ, ਟੁੱਟੀ ਸੜਕ ਦੇ ਉੱਪਰ ਟੋਲ, ਸਿੰਗਲ ਸੜਕ ਦੇ ਉੱਪਰ ਟੋਲ। ਹੈਰਾਨ ਆ ਯਾਰ, ਸ਼ਰੇਆਮ ਇੰਨਾ ਧੱਕਾ ਹੋ ਰਿਹਾ ਪੰਜਾਬ ਦੇ ਵਿੱਚ, ਇੰਨੀ ਲੁੱਟ ਹੋ ਰਹੀ ਹੈ। ਜ਼ਿਲ੍ਹਾ ਹੈਗਾ ਇਹ ਲੁਧਿਆਣਾ ਹਨਾ?
ਹਾਂਜੀ।
ਜ਼ਿਲ੍ਹਾ ਲੁਧਿਆਣਾ, ਸੰਗੋਵਾਲ ਜਿਹੜਾ ਪਿੰਡ ਆ ਇੱਥੇ, ਇਹ ਨਕੋਦਰ ਨੂੰ ਅੱਗੇ ਜਿਹੜੀ ਸਿੰਗਲ ਸੜਕ ਜਾਂਦੀ ਹੈ, ਇੱਧਰ ਕਿੱਧਰ ਨੂੰ ਜਾਂਦੀ ਹੈ? ਜਗਰਾਵਾਂ ਨੂੰ?
ਹਾਂਜੀ, ਜਗਰਾਉਂ।
ਇੱਧਰ ਜਗਰਾਵਾਂ ਨੂੰ। ਇਹ ਲੋਕ ਇੱਥੋਂ, ਮੈਂ ਇੱਥੋਂ ਇਲਾਕੇ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ, ਤੁਸੀਂ ਇਕੱਠੇ ਹੋ, ਤੁਹਾਡੇ ਨਾਲ ਮੈਂ ਖੜਾ, ਇਸ ਚੀਜ਼ ਦਾ ਜਿਹੜਾ ਕਿ ਵਿਰੋਧ ਕਰੋ। ਕਿੰਨੀ ਟੁੱਟੀ ਸੜਕ ਦੇ ਉੱਪਰ, ਤੁਹਾਨੂੰ ਇਹ ਤਾਂ ਚੀਜ਼ ਪਤਾ ਹੋਣਾ ਚਾਹੀਦਾ ਹੈ ਜਿਹੜਾ ਟੋਲ ਲੱਗਦਾ ਕਿਹੜੀਆਂ ਫੈਸਿਲਿਟੀਆਂ ਲਈ ਟੋਲ ਲੱਗਦਾ ਹੈ। ਟੁੱਟੀਆਂ ਸੜਕਾਂ ਨਹੀਂ ਜੇ ਇਹਦੇ ਉੱਪਰ ਟੋਲ ਦੇਈ ਨਾ ਦੇਈ ਚੱਲੋ। ਥਾਂ ਥਾਂ ਤੇ ਜਾਮ ਲੱਗੇ ਪਏ ਨੇ, ਥਾਂ ਥਾਂ ਤੇ ਉਹ ਹੋਏ ਪਏ ਨੇ। ਟੋਲ ਦੇਣ ਦਾ ਇੱਕ ਮਕਸਦ ਹੁੰਦਾ ਹੈ, ਸਾਫ਼ ਸੜਕ ਹੋਵੇ, ਵਧੀਆ ਸੜਕ ਹੋਵੇ, ਕੋਈ ਲਾਈਟਾਂ ਲੱਗੀਆਂ ਹੋਣ, ਸਾਰਾ ਕੁਝ ਜਿਹੜੇ ਸਹੂਲਤਾਂ ਹੋਣ, ਜਿਹਦੇ ਕਿ ਜਿਹਦਾ ਕਿ ਟੋਲ ਲੈਣਾ ਵੀ ਬਣਦਾ। ਅੱਜ ਤੁਹਾਨੂੰ ਦਿਖਾਉਣਾ ਕਿ ਕਿਹੋ ਜਿਹੀ ਸੜਕ ਹੈ, ਕਿਵੇਂ ਜਿਹੜਾ ਸਿੰਗਲ ਸੜਕ ਉੱਪਰ ਟੋਲ ਲੱਗ ਰਿਹਾ ਹੈ। ਇਹ ਇਲਾਕੇ ਦੇ ਜਿੰਨੇ ਵੀ ਲੋਕ ਨੇ, ਲੋਕਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਇਹ ਸ਼ਰੇਆਮ ਤੁਹਾਡੇ ਇਲਾਕੇ ਦੀ ਲੁੱਟ ਹੋ ਰਹੀ ਹੈ ਛੋਟਾ ਜਿਹਾ ਟੋਲ ਲਾ ਕੇ। ਜਗਰਾਉਂ ਤੋਂ ਨਕੋਦਰ ਰੋਡ ਆ, ਅੱਗੇ ਲਿਖਾ ਦਿਖਾਉਣਾ ਤੁਹਾਨੂੰ। ਇਹ ਜਗਰਾਉਂ ਤੋਂ ਜਿਹੜਾ ਨਕੋਦਰ ਰੋਡ ਟੋਲ ਆ, ਇੱਧਰ ਦਿਖਾ ਮਾੜਾ ਕਾਕਾ। ਆ ਜਗਾ ਜਗਰਾਉਂ ਤੋਂ ਜਿਹੜਾ ਨਕੋਦਰ ਰੋਡ ਟੋਲ ਹੈ ਨਾ, ਇਹ ਟੋਲ ਦੇ ਉੱਪਰ ਭਰਾਵੋ ਤੁਹਾਡਾ ਬਹੁਤ ਨਜਾਇਜ਼ ਜਿਹੜੀ ਲੁੱਟ ਖਸੁੱਟ ਹੋ ਰਹੀ ਹੈ। ਇਸ ਕਰਕੇ ਤੁਸੀਂ ਇਹ ਇਲਾਕੇ ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਵੀ ਆਪਾਂ ਇਸ ਚੀਜ਼ ਦਾ ਅਹ, ਇਕੱਠੇ ਹੋ ਕੇ ਜਿਹੜਾ ਆਪਾਂ ਪ੍ਰਦਰਸ਼ਨ ਕਰੀਏ।
ਆ ਮਗਰ ਵੀ ਬਾਈ ਆਪਣੀ ਆ ਗੱਡੀ।
ਠੀਕ ਠਾਕ ਬਾਈ, ਠੀਕ ਠਾਕ ਜੀ। ਇਸ ਕਰਕੇ ਤੁਸੀਂ ਸਾਰੇ ਇਲਾਕੇ ਦੇ ਲੋਕਾਂ ਨੂੰ ਬੇਨਤੀ ਬਣਦੀ ਹੈ ਵੀ ਇਹ ਕੰਪਨੀ ਵੀ ਜਿਹੜੀ ਬਾਹਰ ਦੀ ਹੈ। ਇੱਕ ਮਿੰਟ, ਮੈਂ ਕੰਪਨੀ ਪੁੱਛ ਲਾਂ, ਇਹ ਕੰਪਨੀ ਕਿੱਥੋਂ ਦੀ ਆ। ਚਲੇ ਜਾਂਦੇ ਬਾਈ। ਜਿਹੜੀ ਇਹ ਟੋਲ ਵਾਲੀ ਕੰਪਨੀ ਹੈ, ਕਿੱਥੋਂ ਦੀ ਆ ਇਹ? ਇਹ ਜਿਹੜੀ ਟੋਲ ਵਾਲੀ ਕੰਪਨੀ ਕਿੱਥੋਂ ਦੀ ਆ ਇਹ?
ਇਹ ਰੋਹਨ ਰਾਜਦੀਪ।
ਹੈ?
ਰੋਹਨ ਰਾਜਦੀਪ।
ਕਿੱਥੋਂ ਦਾ ਇਹ?
ਇਹ ਮਹਾਰਾਸ਼ਟਰ।
ਮਹਾਰਾਸ਼ਟਰ ਦਾ। ਮਹਾਰਾਸ਼ਟਰ ਦਾ ਜਿਹੜਾ ਕਿ ਕੰਪਨੀ ਹੈ ਇਹ, ਜਿਹੜੀ ਕਿ ਜਿਹੜਾ ਕਿ ਮਹਾਰਾਸ਼ਟਰ ਦਾ ਠੇਕੇਦਾਰ ਆ ਜਿਹੜਾ ਕਿ ਇੱਥੋਂ ਟੋਲ ਲਈ ਜਾਂਦਾ ਲੋਕਾਂ ਤੋਂ। ਜਿਹੜੀ ਆਹ ਦੇਖ ਲਓ ਬਾਈ ਤੁਸੀਂ ਸੜਕ, ਪੰਜਾਬ ਦੇ ਲੋਕੋ ਆਪ ਦੇਖ ਲਓ, ਆਹ ਸੜਕ ਉੱਪਰ ਟੋਲ ਲੱਗਣਾ, ਤੁਸੀਂ ਆਪ ਦੱਸ ਦਿਓ ਕਿੰਨਾ ਕੁ ਜ਼ਿਆਦਾ। ਕਿ ਤੁਹਾਨੂੰ ਟੋਏ ਦਿਖਾਉਣਾ ਮੈਂ ਅੱਗੇ, ਤੁਹਾਨੂੰ ਮੈਂ ਟੋਏ ਦਿਖਾਉਣਾ, ਇਹ ਸੜਕ ਦੇ ਉੱਪਰ ਕਿੰਨੇ ਟੋਏ ਨੇਗੇ। ਸੜਕ ਦੇਖ ਲਓ ਕਿੰਨੀ ਬੇਕਾਰ ਸੜਕ ਹੈ, ਇਹਦੇ ਉੱਪਰ ਟੋਲ ਲੱਗਣਾ। ਪੰਜਾਬ ਦਾ ਮੁੱਖ ਮੰਤਰੀ ਤੀਜੇ ਦਿਨ ਕਹਿੰਦਾ ਮੈਂ ਟੋਲ ਬੰਦ ਕਰਾਤੇ, ਮੈਂ ਟੋਲ ਬੰਦ ਕਰਾਤੇ। ਇਹ ਮੈਂ ਟੋਲ ਬਾਰੇ ਪਹਿਲਾਂ ਵੀ ਕਾਫੀ ਵਾਰੇ ਬੋਲ ਚੁੱਕਿਆ।
ਇਹ ਜਿਹੜਾ ਇਹ ਦੋ ਦੋ ਦੋ- ਦੋ ਟੋਲ ਲੱਗੇ ਹੋਣੇ ਨਾ ਤੇ ਮੈਨੂੰ ਲੱਗਦਾ ਯਾਰ ਹੈ ਨਕੋਦਰ ਤੱਕ।
ਇੱਕ ਹੀ ਹੈ ਬਾਈ।
ਇੱਕੋ ਹੀ ਹੈ। ਆ ਤੁਸੀਂ ਦੇਖ ਲਓ ਬਾਈ ਕਿਵੇਂ ਜਿਹੜਾ ਸਾਰੀਆਂ ਉੱਪਰ ਕਿੱਡੀ ਕੁ ਸੜਕ ਹੈ ਇਹ, ਇਹ ਟੋਲ ਦੇ ਉੱਪਰ, ਇਹ ਸੜਕ ਦੇ ਉੱਪਰ ਟੋਲ ਲੱਗਿਆ ਹੋਇਆ ਹੈ। ਤੇ ਆਹ ਤੁਹਾਨੂੰ ਅੱਗੇ ਦਿਖਾਉਣਾ, ਸਾਰੀ ਟੁੱਟੀ ਭੱਜੀ ਸੜਕ ਹੈ। ਲੈ ਕੱਟ ਅੱਗੇ ਦਾ ਦਿਖਾਉਣਾ।